ਸ਼ੌਕ ਕਰੋ, ਇਹਨੂੰ ਖਰਾਬ ਨਾ ਕਰੋ, ਤਾਂ ਕਿ ਅਸੀਂ ਇਹ ਬੱਚਿਆਂ ਨੂੰ ਇਹ ਤਰਬੀਅਤ ਦਈਏ, ਓਏ ਕਬੂਤਰ ਨਾ ਰੱਖਣਾ, ਇੱਥੇ ਲੜਾਈ ਜੇ।
ਹੂੰ।
ਕੁੱਤਿਆਂ ਦਾ ਸ਼ੌਕ ਅਰੂਜ ਤੇ ਸੀ ਉਸਤਾਦ ਜੀ, ਲੜਾਈਆਂ ਨੇ ਖਤਮ ਕਰ ਦਿੱਤਾ।
ਹਾਂ।
ਤੇਰਾ ਕੁੱਤਾ ਹਾਰ ਗਿਆ, ਤੂੰ ਗੋਲੀ ਚਲਾਤੀ, ਮੇਰਾ ਹਾਰ ਗਿਆ, ਮੈਂ ਗੋਲੀ ਚਲਾਤੀ, ਸ਼ੌਕ ਹੀ ਖਤਮ ਹੋ ਗਿਆ। ਇਹੋ ਹੀ ਹਾਲ ਇਸ ਕਬੂਤਰਬਾਜ਼ੀ ਨਾਲ ਹੁੰਦਾ ਜਾਂਦਾ ਜੀ। ਦੇਖੋ, ਇਹ ਕਿਹੜਾ ਜਵਾਜ਼ ਹੈ ਯਾਰ ਕਿ ਤੁਸੀਂ ਕਰੋੜ ਕਰੋੜ ਰੁਪਏ ਦੀ ਬਾਜ਼ੀ ਲਾਉਂਦੇ ਪਏ, ਪੰਜਾਹ ਪੰਜਾਹ ਲੱਖ ਦੀਆਂ ਬਾਜ਼ੀਆਂ ਲਾਉਂਦੇ ਪਏ, ਸ਼ੌਕ ਕਰਨ ਦੇ।
ਹੂੰ। ਨਹੀਂ।
ਉਹ ਭਾਈ, ਪੈਸੇ ਤੁਹਾਡੇ ਕੋਲ ਨਹੀਂ ਹੈਗੇ, ਸਾਰਿਆਂ ਕੋਲ ਹੈਗੇ ਨੇ।
ਸਹੀ ਗੱਲ ਹੈ।
ਦਿਲ ਸਾਰਿਆਂ ਕੋਲ ਹੈਗਾ ਜੇ, ਕਿਸੇ ਭੁਲੇਖੇ 'ਚ ਨਾ ਕੋਈ ਰਵੇ।
ਹੂੰ।
ਇੱਥੇ ਹਰ ਰਾਤ ਮਾਂ ਲਾਹੌਰ ਦੇ ਵਿੱਚ ਭਲਵਾਨ ਜੰਮਦੀ ਜੇ, ਅੱਲਾ ਦੀ ਕਸਮ ਏ। ਲੇਕਿਨ ਪਤਾ ਕੀ ਇਹ, ਸ਼ੌਕ ਨੂੰ ਸ਼ੌਕ ਰੱਖੋ ਤੇ ਮਾੜੇ ਨਾਲ ਪਿਆਰ ਕਰੋ।
ਵਾਹ ਵਾਹ ਵਾਹ।
ਇਸ ਤਰ੍ਹਾਂ ਕੋਈ ਬਜ਼ੁਰਗ ਆ ਕੇ ਬਵੇ ਨਾ ਤੇ ਉਹਨੂੰ ਜੱਫੀ ਪਾਓ, ਉਹਦਾ ਦਿਲ ਸੀਨਾ ਚੌੜਾ ਹੋਵੇ, ਯਾਰ ਮੇਰੀ ਕਦਰ ਕਰਨ ਡਿਆ। ਖੁਦਾ ਦੀ ਕਸਮ ਏ, ਅਸੀਂ ਲੋਕਾਂ ਨੇ ਆਪਣੀ ਕਬੂਤਰਬਾਜ਼ੀ ਆਪ ਬਰਬਾਦ ਕੀਤੀ ਹੈ, ਅਸੀਂ ਕਿਸੇ ਉਸਤਾਦ ਦੀ ਇੱਜ਼ਤ ਹੀ ਨਹੀਂ ਕਰ ਸਕਦੇ। ਤੇ ਇਸ ਲਈ ਮਾੜੇ ਲੋਕਾਂ ਨਾਲ ਪਿਆਰ ਕਰੋ ਤੇ ਸ਼ੌਕ ਨੂੰ ਸ਼ੌਕ ਰੱਖੋ, ਤੁਹਾਡਾ ਸ਼ੌਕ ਖਤਮ ਨਹੀਂ ਹੋ ਸਕਦਾ ਸਾਰੀ ਜ਼ਿੰਦਗੀ।
ਕਿਆ ਬਾਤ ਹੈ ਬੜੀ ਸੋਹਣੀ ਤੁਸੀਂ।
ਬਸ ਸਾਡਾ ਇਹੀ ਪੈਗਾਮ ਸੀ।